ਕਾਂਗਰਸ ਦੇ ਆਪਣੇ ਸੁਖਜਿੰਦਰ ਸਿੰਘ ਰੰਧਾਵੇ ਦੀ ਜਿਹੜੀ ਪਤਨੀ ਆ, ਉਹ ਉਮੀਦਵਾਰ ਦੇ ਰੂਪ ਦੇ ਵਿੱਚ ਆ ਸਕਦੀ ਹੈ। ਸੁੱਚਾ ਸਿੰਘ ਲੰਗਾਹ ਦਾ ਪੰਜਾਬ ਦੀ ਸਿਆਸਤ ਜਾਂ ਅਕਾਲੀ ਸਿਆਸਤ 'ਚ ਕਿਹੋ ਜਿਹਾ ਕੱਦ ਹੈਗਾ, ਉਹ ਸਾਰੇ ਲੋਕ ਜਾਣਦੇ ਆ। ਅਜੇ ਉਹ ਲਾਈਨ ਗੱਡੀ ਜਿਹੜੀ ਪਟੜੀ ਤੇ ਆਉਣ ਲੱਗੀ ਤੇ ਸੋਨੂ ਲੰਗਾਹ ਦਾ ਭਰਾ ਜਿਹੜਾ ਉੱਥੇ ਫੜਿਆ ਜਾਂਦਾ, ਸ਼ਿਮਲੇ ਫੜਿਆ ਜਾਂਦਾ। ਇਹ ਹੋ ਸਕਦਾ ਕਿ ਗੁਰਪ੍ਰਤਾਪ ਸਿੰਘ ਹੁਸ਼ਿਆਰਪੁਰ ਦਾ ਦਾਅ ਲੱਗ ਜੇ, ਕਿਉਂਕਿ ਇਹ ਜਿਹੜੀਆਂ ਦੋ ਚੀਜ਼ਾਂ ਨੇ ਇਹ ਲੰਗਾਹ ਪਰਿਵਾਰ ਦੇ ਜਿਹੜੀਆਂ ਖਿਲਾਫ ਸੀ।
ਜੀ
ਇਹ ਬਿਕਰਮ ਸਿੰਘ ਮਜੀਠੀਆ ਨੂੰ ਅਕਾਲੀ ਦਲ ਖਿਲਾਰ ਸਕਦਾ ਇੱਥੋਂ, ਪਰ ਇਹ ਵੇਖਣ ਵਾਲੀ ਕਿ ਬਿਕਰਮ ਸਿੰਘ ਮਜੀਠੀਆ ਖਲੋਂਦੇ ਆ ਕਿ ਨਹੀਂ ਖਲੋਂਦੇ।
ਜੀ, ਕੱਦ ਨਹੀਂ ਹੈ ਉਹ। ਜੀ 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 ਜੀ, ਪਰ
ਜਦੋਂ ਹਨੇਰੀ ਇੰਨੀ ਚੱਲ ਰਹੀ ਹੋਵੇ, ਜਦੋਂ ਹੋਂਦ ਦੀ ਲੜਾਈ ਅਕਾਲੀ ਦਲ ਲੜ ਰਿਹਾ, ਤਾਂ ਇਹੋ ਜਿਹੀ ਟੌਪ ਦੀ ਲੀਡਰਸ਼ਿਪ ਮੇਰਾ ਨਹੀਂ ਖਿਆਲ ਅੱਗੇ ਆ ਕਿ ਹੋ ਸਕਦਾ ਉਹ ਬਾਹਰੋਂ ਲੀਡਰ ਆ ਸਕਦਾ।
ਹਾਂ, ਤੁਹਾਨੂੰ ਕੀ ਲੱਗਦਾ ਹੈ ਜੀ ਕਿ ਜਿਹੜੇ ਗੁਰਦੀਪ ਸਿੰਘ ਨੇ ਉਹਨਾਂ ਤੇ ਭਰੋਸਾ ਕਰੇਗੀ ਪਾਰਟੀ, ਟਿਕਟ ਓਕੇ ਹੈ?
ਇਸ ਵੇਲੇ ਭਗਵੰਤ ਮਾਨ ਵਾਸਤੇ ਲੜਾਈ ਇਸ ਜਿਮਨੀ ਚੋਣ ਨੂੰ ਜਿੱਤਣ ਦੀ ਹੈ, ਤਾਂ ਇਹਦੇ ਵਾਸਤੇ ਹੋ ਸਕਦਾ ਕਿ ਬਾਹਰੋਂ ਵੀ ਉਮੀਦਵਾਰ ਲੈ ਕੇ ਆ ਜਾਣ। ਦੇਖੋ, ਬੀਜੇਪੀ ਦਾ ਤਾਂ ਸੰਬੰਧੀ ਅਸੀਂ ਰਵੀਕਰਨ ਸਿੰਘ ਕਾਹਲੋਂ ਦੀ ਜਿਹੜੀ ਉਹ ਗੱਲ ਕਰ ਚੁੱਕੇ ਹਾਂ ਕਿ ਇਹ ਬੀਜੇਪੀ ਦੇ ਜੇ ਆਉਂਦੇ ਆ ਤਾਂ ਬੀਜੇਪੀ ਦੇ ਕਾਰਡ ਤੇ ਲੜਨਗੇ। ਆਜ਼ਾਦ ਉਮੀਦਵਾਰ ਜੇਕਰ ਆਉਂਦਾ, ਅਸੀਂ ਕਹਿ ਸਕਦੇ ਕਿ ਰੈਡੀਕਲ ਜਿਹੜੇ ਸੋਚ ਵਾਲੇ ਬੰਦੇ ਨੇ ਉਹ ਜ਼ਰੂਰ ਐਕਟਿਵ ਜਿਹੜੇ ਆ ਉਹ ਹੋ ਰਹੇ ਆ। ਹਲਕਾ ਖਡੂਰ ਸਾਹਿਬ ਤੋਂ ਕੇਵਲ ਅੰਮ੍ਰਿਤਪਾਲ ਇਸ ਕਰਕੇ ਨਹੀਂ ਜਿੱਤਿਆ ਕਿ ਹਾਂ ਵੀ ਉਹ ਨਸ਼ੇ ਛਡਾਓ, ਇਹ ਬਹੁਤ ਕੁਝ ਇਦਾਂ ਦਾ ਹੋਇਆ ਜਿਹੜਾ ਪਰਦੇ ਦੇ ਪਿੱਛੇ ਕਿ ਕੁਲਬੀਰ ਜੀਰਾ ਨਹੀਂ ਜਿੱਤਣਾ ਚਾਹੀਦਾ, ਬਾਕੀ ਇਹਨੂੰ ਜਿੱਤਣਾ।
ਠੀਕ ਹੈ
ਆਦੇਸ਼ ਪ੍ਰਤਾਪ ਕੈਰੋਂ ਕਹਿੰਦਾ ਸੀ ਵਿਰਸਾ ਸਿੰਘ ਵਲਟੋਹਾ ਜਿੱਤੇ, ਇਹਨੂੰ ਜਿਤਾ। ਤੇ ਕਾਂਗਰਸ ਦੀ ਸਥਿਤੀ ਵੋਟ ਬੈਂਕ ਜਿਹੜਾ ਸੁਖਜਿੰਦਰ ਸਿੰਘ ਰੰਧਾਵੇ ਦੇ ਨਾਲ ਹੈ ਹੀ ਹੈਗਾ। ਆਮ ਆਦਮੀ ਪਾਰਟੀ ਨਵੀਆਂ ਸਥਿਤੀਆਂ ਕ੍ਰੀਏਟ ਕਰ ਰਹੀ ਆ, ਤੇ ਇੱਕ ਕੇਹਰ ਸਿੰਘ ਦੇ ਬੇਟਾ ਜੇ ਕੋਈ ਵੀ ਸਤਵੰਤ ਸਿੰਘ ਹੁਣ ਜਿਹੜੇ ਅੱਗੇ ਆਉਂਦੇ ਨੇ, ਇੱਥੇ ਆਣ ਕੇ ਫਾਈਟ ਦੇਣਾ ਉਹਨਾਂ ਵਾਸਤੇ ਜਿਹੜਾ ਔਖਾ ਹੋਊਗਾ, ਐਡਾ ਸੌਖਾ ਨਹੀਂ ਹੋ ਸਕਦਾ।
ਜੀ। ਹੂੰ
ਕਾਂਗਰਸ ਦੇ ਆਪਣੇ ਸੁਖਜਿੰਦਰ ਸਿੰਘ ਰੰਧਾਵੇ ਦੀ ਜਿਹੜੀ ਪਤਨੀ ਆ, ਉਹ ਉਮੀਦਵਾਰ ਦੇ ਰੂਪ ਦੇ ਵਿੱਚ ਆ ਸਕਦੀ ਹੈ। ਦੂਜੇ ਪਾਸੇ ਅਕਾਲੀ ਦਲ ਦੇ ਦੋ ਕੈਂਡੀਡੇਟ ਅੱਗੇ ਲਾਈਨ 'ਚ ਨੇ, ਸੋਨੂ ਲੰਗਾਹ ਹੈ, ਦੂਸਰੇ ਪਾਸੇ ਖੁਸ਼ਹਾਲਪੁਰ ਆ, ਉਹਨਾਂ ਦਾ ਆਪੋ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਆ।
ਜੀ
ਆਮ ਆਦਮੀ ਪਾਰਟੀ ਦੇ ਜਿਸ ਤਰੀਕੇ ਨਾਲ ਹਲਕਾ ਇੰਚਾਰਜ ਨੇ ਬੀਤੇ ਦਿਨ ਵਿੱਚ ਲੋਕ ਸਭਾ ਦੀਆਂ ਚੋਣਾਂ 'ਚ ਪ੍ਰਦਰਸ਼ਨ ਕੀਤਾ, ਉਹ ਬੰਦੇ ਲਾਈਨ 'ਚ ਨੇ, ਤਾਂ ਫਿਰ ਇਹ ਬੰਦਾ ਉੱਥੇ ਕਿੱਥੇ ਜਾਊਗਾ?
ਜੀ ਜੀ
ਉਹਦੇ ਵਾਸਤੇ ਬੀਜੇਪੀ ਹੀ ਬਚਦੀ ਆ। ਔਰ ਦੂਜੇ ਪਾਸੇ ਰਿਸ਼ਪਾਲ ਜੀ, ਮੈਂ ਇਹ ਗੱਲ ਕਹਿਦਾ, ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਨਾਲ ਜੁਆਇਨ ਕਰਦੇ ਚ ਤੇ ਪੂਰਾ ਦਾ ਪੂਰਾ ਵੋਟ ਬੈਂਕ ਹੀ ਤੁਹਾਡੇ ਨਾਲ ਚਲੇ ਜਾਏ, ਇਸ ਤਰ੍ਹਾਂ ਨਹੀਂ ਹੁੰਦਾ। ਲੋਕ ਇਹਨਾਂ ਦਲ ਬਦਲੂਆਂ ਤੋਂ ਪੂਰਨ ਤੌਰ ਤੇ ਜਾਣ ਚੁੱਕੇ ਆ।
ਜੀ
ਜਲੰਧਰ ਦੀ ਜਿਮਨੀ ਚੋਣ 'ਚ ਜੋ ਕੁਝ ਹੋਇਆ, ਜਿਸ ਤਰੀਕੇ ਨਾਲ ਲੋਕਾਂ ਦਾ ਫਤਵਾ ਆਇਆ, ਉਹ ਲੋਕਾਂ ਨੇ ਦਲ ਬਦਲੂ ਨੂੰ ਜਵਾਬ ਦਿੱਤਾ ਕਿ ਹਾਂ ਭਈ ਇਦਾਂ ਇਦਾਂ ਇਦਾਂ।
ਹੂੰ
ਬਾਕੀ ਇਹ ਵੀ ਗੱਲ ਮੈਂ ਕਹਿਦਾ ਕਿ 100 ਵਾਰੀ ਰਵੀਕਰਨ ਸਿੰਘ ਹੁਣੀ ਕਾਹਲੋਂ ਇਹਨਾਂ ਨੇ, ਮੈਂ ਦੂਜਾ ਤਸਵੀਰ ਦਾ ਦੂਜਾ ਰੁਖ ਪੇਸ਼ ਕਰਨ ਲੱਗਾ, ਕਿਉਂਕਿ ਪੰਜਾਬੀ 'ਚ ਕਹਿੰਦੇ ਕਿ ਸਹੁੰ ਦੀ ਹੈ ਜੀ ਦੀ ਨਾ ਪੁੱਤ ਦੀ ਨਾ ਧੀ ਦੀ।
ਜੀ ਜੀ ਜੀ
ਇਹਨਾਂ ਦੇ ਮਨ 'ਚ ਕੀ ਆ ਇਹ ਵਿਅਕਤੀ ਜਾਣਦਾ।
ਜੀ।
ਪਰ ਅਕਾਲੀ ਜੇ ਡਿਨਾਈ ਕੀਤਾ, ਬੀਤੇ ਦਿਨਾਂ 'ਚ ਜਲੰਧਰ ਦੀ ਲੋਕ ਸਭਾ ਦੀ ਚੋਣਾਂ 'ਚ ਤੁਸੀਂ ਇਹ ਵੇਖ ਲਓ ਕਿ ਸਵੇਰੇ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਰਜਨ ਸਵੇਰੇ ਉਧਰ ਜਾਂਦੀ ਆ, ਸ਼ਾਮ ਨੂੰ ਵਾਪਸ ਪਲਟ ਕੇ ਆ ਜਾਂਦੀ ਆ।
ਹੂੰ ਵਾਪਸ ਵੀ ਆਏ।
ਸੋ ਇਹਨਾਂ ਨੇਤਾਵਾਂ ਦੇ ਖੰਡਨ ਕਰਨੇ ਨਾ ਖੰਡਨ ਕਰਨੇ, ਉਹ ਕੋਈ ਅਹਿਮੀਅਤ ਜਿਹੜੇ ਉਹ ਨਹੀਂ ਰੱਖਦੇ।
ਮਤਲਬ ਇਹਨਾਂ ਲਈ ਕੁਰਸੀ, ਸੀਟ ਜਾਂ ਟਿਕਟ ਹੀ ਅਹਿਮੀਅਤ ਰੱਖਦੀ ਹੈ, ਇਹਨਾਂ ਵਾਸਤੇ ਹੋਰ ਕੋਈ ਚੀਜ਼ ਅਹਿਮੀਅਤ ਨਹੀਂ ਰੱਖਦੀ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ
ਹਾਂ, ਜਿੱਥੇ ਤੁਸੀਂ ਇਹਨਾਂ ਸਾਨੂੰ ਅਣਖੀ ਸਾਹਿਬ ਇਸ ਸਾਰੇ ਮਾਮਲੇ ਦੀਆਂ ਬਰੀਕੀਆਂ ਜਿਹੜੀਆਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ, ਹੁਣ ਆਓ ਅਸੀਂ ਇੱਕ ਵਾਰੀ ਕਾਂਗਰਸ ਪਾਰਟੀ ਦੀ ਗੱਲ ਕਰ ਲਈਏ ਕਿ ਕਾਂਗਰਸ ਪਾਰਟੀ ਦਾ ਮੁਕਾਬਲਾ ਇਸ ਵੇਲੇ ਸਭ ਤੋਂ ਵੱਡਾ ਅਗਰ ਚੈਲੰਜ ਦੇਖੀਏ, ਹੁਣ ਤਾਂ ਮੌਜੂਦਾ ਐਮਪੀ ਜਿਹੜੇ ਨੇ ਉਹਨਾਂ ਦੇ ਘਰੋਂ ਹੀ ਜਿਹੜੀ ਟਿਕਟ ਦੀ ਦਾਅਵੇਦਾਰੀ ਹੋ ਸਕਦੀ, ਉਹਨਾਂ ਦੀ ਬੇਟੇ ਦੀ ਹੈ ਜਾਂ ਉਹਨਾਂ ਦੀ ਮਿਸਿਜ਼ ਦੀ ਹੈ?
ਜੀ।
ਜੇਕਰ ਮਿਸਿਜ਼ ਦੀ ਹੈ ਤੇ ਬੇਟੇ ਦੀ ਕਿਉਂ ਨਹੀਂ ਹੈ? ਕੀ ਕਾਰਨ ਸਮਝਦੇ?
ਦੇਖੋ, ਜਿਹੜੀ ਡੇਰਾ ਬਾਬਾ ਨਾਨਕ ਸੀਟ ਹੈ ਇਸ ਵੇਲੇ ਸੁਖਜਿੰਦਰ ਸਿੰਘ ਰੰਧਾਵੇ ਵਾਸਤੇ ਔਰ ਕਾਂਗਰਸ ਵਾਸਤੇ ਬੜੀ ਵੱਕਾਰੀ ਸੀਟ ਹੈ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਇਸ ਸੀਟ ਤੇ ਕਾਂਗਰਸ ਦਾ ਕਬਜ਼ਾ ਜਿਹੜਾ ਹੋ ਰਿਹਾ ਹੈਗਾ।
ਠੀਕ ਹੈ। ਜੀ।
ਕਾਂਗਰਸ ਦੀ ਇਹ ਕੋਸ਼ਿਸ਼ ਰਹੇਗੀ ਕਿ ਕਿਸੇ ਵੀ ਖਾਸ ਤੌਰ ਤੇ ਸੁਖਜਿੰਦਰ ਸਿੰਘ ਰੰਧਾਵੇ ਦੀ, ਕਿ ਕਿਸੇ ਵੀ ਸੂਰਤ ਵਿੱਚ ਇਹ ਜਿਹੜੀ ਸੀਟ ਆ ਇਹ ਉਹਨਾਂ ਦੇ ਘਰੋਂ ਨਾ ਜਾਵੇ।
ਠੀਕ।
ਤਾਂ ਅੱਜ ਤੱਕ ਜੇਕਰ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਜਾਂ ਹੋਰ ਪਾਰਟੀਆਂ ਦੀ ਗੱਲ ਕਰਦੇ ਕਿ ਜਿਸ ਤਰੀਕੇ ਨਾਲ ਉਹ ਆਪਣੇ ਪਰਿਵਾਰਕ ਜਾਂ ਸ਼ਰੀਕ ਪੈਦਾ ਨਹੀਂ ਹੋਣ ਦੇ ਜਾਂ ਲੀਡਰ ਪੈਦਾ ਨਹੀਂ ਹੋਣ ਦੇ, ਤੇ ਸੁਖਜਿੰਦਰ ਸਿੰਘ ਰੰਧਾਵੇ ਦੀ ਵੀ ਰਾਜਨੀਤੀ ਉੱਥੇ ਇਦਾਂ ਦੀ ਰਹੀ ਆ, ਉਹਨਾਂ ਕੋਈ ਪਰਿਵਾਰ ਕੋਈ ਦੂਜਾ ਉੱਠਣ ਨਹੀਂ ਦਿੱਤਾ। ਤੇ ਉੱਥੇ ਫਿਰ ਸੰਦਰਭ ਜਿਹੜੀਆਂ ਸਥਿਤੀਆਂ ਨੇ, ਜੋ ਚਰਚਾਵਾਂ ਨੇ, ਅਸੀਂ ਚਰਚਾ ਕਹਿ ਰਹੇ ਹਾਂ, ਪੁਸ਼ਟੀ ਨਹੀਂ ਕਰ ਰਹੇ, ਚਰਚਾਵਾਂ ਇਹ ਨੇ ਕਿ ਉੱਥੇ ਉਹਨਾਂ ਦੀ ਬੀਬੀ ਜਿਹੜੇ ਵਾਈਫ ਨੇ ਉਹ ਲਾਈਨ 'ਚ ਨੇ, ਉਹਨਾਂ ਨੂੰ ਟਿਕਟ ਦਵਾਉਣ ਦਾ ਉਹ ਯਤਨ ਕਰ ਸਕਦੇ ਕਿ ਬੇਟਾ ਅਜੇ ਉਸ ਏਜ ਨੂੰ ਪੂਰਾ ਨਹੀਂ ਕਰਦਾ, ਤੇ ਜਿਸ ਕਰਕੇ ਇਹ ਪਤਾ ਲੱਗਾ ਸੀ ਕਿ ਉਹ ਆਪਣੀ ਵਾਈਫ ਵਾਸਤੇ ਉਹ ਹੈਗੇ ਰੁਚਿਤ ਨਹੀਂ, ਜ਼ੋਰ ਲਾ ਰਹੇ ਕਿ ਟਿਕਟ ਮਿਲ ਜਾਵੇ।
ਕਿਹਨੂੰ ਟਿਕਟ ਮਿਲ ਸਕਦੀ? ਚਰਚਾ ਅਸੀਂ ਜੀ
ਬਾਕੀ ਇਸ ਵੇਲੇ ਜਿਸ ਤਰੀਕੇ ਨਾਲ ਪੰਜਾਬ ਕਾਂਗਰਸ ਤੋਂ, ਮਾਫ ਕਰਦਾ, ਰਾਜਸਥਾਨ ਕਾਂਗਰਸ ਦੇ ਇੰਚਾਰਜ ਰਹੇ ਆ, ਕਾਂਗਰਸ ਹਾਈ ਕਮਾਨ ਨਾਲ ਵੀ ਉਹਨਾਂ ਦਾ ਸਿੱਧਾ ਸੰਪਰਕ ਹੈਗਾ, ਤਾਂ ਪੋਸੀਬਿਲਿਟੀ ਇਹੋ ਹੀ ਆ ਟਿਕਟ ਉਸੇ ਨੂੰ ਮਿਲੂਗੀ ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਸਾਈਨ ਕਰਨਗੇ।
ਜੀ ਬਿਲਕੁਲ ਜੀ, ਟਿਕਟ ਤਾਂ ਉੱਥੇ ਹੀ ਜਾਏਗੀ। ਇੱਥੇ ਹੁਣ ਪਰਿਵਾਰਵਾਦ ਦੀ ਕੋਈ ਗੱਲ ਨਹੀਂ ਰਹਿ ਗਈ, ਕਿਉਂਕਿ ਜਿਹੜਾ ਰੰਧਾਵਾ ਸਾਹਿਬ ਦਾ ਕੱਦ ਕਾਫੀ ਵੱਡਾ ਤੇ ਕਾਫੀ ਉੱਚਾ ਹੋ ਚੁੱਕਾ। ਪੰਜਾਬ ਦੇ ਫੈਸਲੇ ਵੀ ਕਈ ਵਾਰੀ ਹੋ ਸਕਦਾ ਕਿ ਉਹਨਾਂ ਤੋਂ ਪੁੱਛੇ ਬਗੈਰ ਜਿਹੜੇ ਆ ਪੰਜਾਬ ਕਾਂਗਰਸ ਦੇ ਵਿੱਚ ਨਾ ਹੋਣ। ਪਰ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਵੇਲੇ ਲੱਗ ਰਿਹਾ ਕਿ ਜਿਹੜਾ ਝੁਕਾਅ ਹੈ ਲੰਗਾਹ ਪਰਿਵਾਰ ਦੇ ਉੱਤੇ ਵੱਧ ਰਿਹਾ, ਭਰੋਸਾ ਵੱਧ ਰਿਹਾ। ਲੰਗਾਹ ਪਰਿਵਾਰ ਦੇ ਵਿੱਚ ਸੋਨੂ ਲੰਗਾਹ ਦੇ ਚਰਚੇ ਨੇ ਕਿ ਸੋਨੂ ਲੰਗਾਹ ਨੂੰ ਟਿਕਟ ਜਿਹੜੀ ਹੈ ਉਹਦੇ ਨਾਲ ਨਵਾਜਿਆ ਜਾ ਸਕਦਾ, ਲੰਗਾਹ ਪਰਿਵਾਰ ਹੀ ਇਸ ਹਲਕੇ ਦੇ ਵਿੱਚ ਲੀਡ ਕਰ ਸਕਦਾ ਅਕਾਲੀ ਦਲ ਨੂੰ। ਇਹ ਤਾਂ ਪਿਛਲੇ ਨਤੀਜਿਆਂ ਨੇ ਸਾਬਤ ਕਰ ਹੀ ਦਿੱਤਾ। ਪਰ ਨਾਲ ਦੀ ਨਾਲ ਅਕਾਲੀ ਦਲ ਦੀ ਰੇਸ ਦੇ ਵਿੱਚ, ਟਿਕਟ ਦੀ ਰੇਸ ਦੇ ਵਿੱਚ ਖੁਸ਼ਹਾਲਪੁਰ ਸਾਹਿਬ ਵੀ ਹੈਗੇ ਨੇ। ਤੁਹਾਨੂੰ ਕੀ ਲੱਗਦਾ ਜੀ ਇਹਨਾਂ ਦੋਵਾਂ ਦੇ ਵਿੱਚੋਂ ਕਿਹੜਾ ਕੱਦ ਵੱਡਾ ਹੈ, ਕਿੱਧਰ ਜਾ ਸਕਦੀ? ਤੇ ਜੇਕਰ ਇੱਕ ਕੋਲ ਜਾਂਦੀ ਤਾਂ ਦੂਜਾ ਨਾਰਾਜ਼ ਤੇ ਜ਼ਰੂਰ ਹੋਏਗਾ, ਇਹਦਾ ਖਮਿਆਜਾ ਕਿਹਨੂੰ ਭੁਗਤਣਾ ਪੈ ਸਕਦਾ?
ਜੇ ਮੈਂ ਸਾਰ ਤੱਤ ਸ਼੍ਰੋਮਣੀ ਅਕਾਲੀ ਦਲ ਦਾ ਪੇਸ਼ ਕਰਾਂ, ਟਿਕਟ ਕਿਸੇ ਨੂੰ ਵੀ ਮਿਲ ਜੇ, ਸਥਿਤੀਆਂ ਇਹਨਾਂ ਦੀਆਂ ਉਹੀ ਰਹਿਣੀਆਂ, ਜ਼ਮਾਨਤਾਂ ਜ਼ਬਤ ਹੋਣ ਵਾਲੀ ਗੱਲ, ਕਲੀਅਰ ਕੱਟ ਜਿਹੜੀ ਸਥਿਤੀ ਡੇਰਾ ਬਾਬਾ ਨਾਨਕ।
ਜੀ। ਅੱਛਾ, ਡੇਰਾ ਬਾਬਾ ਨਾਨਕ ਪੰਥਕ ਹਲਕਾ ਜਨਾਬ।
ਮੈਂ ਉਧਰ ਹੀ ਲੱਗਾ ਹੁਣ, ਪੰਥਕ ਹਲਕਾ ਤਾਂ ਹਲਕਾ ਖਡੂਰ ਸਾਹਿਬ ਹੀ ਸੀ।
ਠੀਕ ਹੈ।
ਗੱਲ ਇਹ ਹੈਗੀ ਆ ਕਿ ਇਸ ਹਲਕੇ ਤੋਂ ਜੇ ਹੁਣ ਪੰਥਕ ਦੀ ਗੱਲ ਛੇੜੀ ਹੈ ਤਾਂ ਜਿਹੜੀਆਂ ਧਿਰਾਂ ਭਾਈ ਅੰਮ੍ਰਿਤਪਾਲ ਦੇ ਪਿੱਛੇ ਜਾਂ ਭਾਈ ਸਰਬਜੀਤ ਦੇ ਪਿੱਛੇ ਨੇ, ਉਹ ਧਿਰਾਂ ਦੇ ਵਿੱਚ ਜਿਹੜਾ ਸਤਵੰਤ ਸਿੰਘ ਸ਼ਹੀਦ ਉਹਦਾ ਭਤੀਜੇ ਦਾ ਨਾਮ ਹੀ ਜਿਹੜਾ ਨਾ ਸਤਵੰਤ ਸਿੰਘ ਮੈਂ ਗਲਤ ਨਾ ਹੋਵਾਂ, ਉਹਦਾ ਨਾਮ ਹੀ ਚਰਚਾਵਾਂ 'ਚ ਆ ਰਿਹਾ ਕਿ ਇਸ ਜਿਮਨੀ ਚੋਣ 'ਚ ਉਹ ਵੀ ਉਤਰ ਸਕਦੇ।
ਜੀ ਜੀ
ਪੰਥਕ ਹਲਕੇ ਦੀ ਆਪਾਂ ਗੱਲ ਇਸ਼ੂ ਵੱਖਰੇ ਕਰ ਦਈਏ।
ਠੀਕ ਹੈ।
ਹੁਣ ਮੈਂ ਇਹ ਗੱਲ ਕਿਉਂ ਕਹਿ ਰਿਹਾ? ਮੈਂ ਇਸ ਕਰਕੇ ਕਹਿ ਰਿਹਾ ਕਿ ਸੋਨੂ ਲੰਗਾਹ ਠੀਕ ਹੈ ਕਿ ਸੁੱਚਾ ਸਿੰਘ ਲੰਗਾਹ ਦੇ ਬੇਟੇ ਨੇ, ਸੁੱਚਾ ਸਿੰਘ ਲੰਗਾਹ ਦਾ ਪੰਜਾਬ ਦੀ ਸਿਆਸਤ ਜਾਂ ਅਕਾਲੀ ਸਿਆਸਤ 'ਚ ਕਿਹੋ ਜਿਹਾ ਕੱਦ ਹੈਗਾ ਉਹ ਸਾਰੇ ਲੋਕ ਜਾਣਦੇ ਆ, ਔਰ ਪੰਜਾਬ ਦੇ ਬੱਚੇ ਬੱਚੇ ਵੀ ਸੁੱਚਾ ਸਿੰਘ ਲੰਗਾਹ ਨੂੰ ਹੁਣ ਬੀਤੇ ਸਮੇਂ 'ਚ ਉਹਨਾਂ ਬੜੀ ਕਰੀਬੀ ਤੋਂ ਜਾਣਦੇ ਆ।
ਹੂੰ ਜੀ।
ਬੇਸ਼ੱਕ ਉਹਨਾਂ ਨੇ ਇਹਨਾਂ ਚੋਣਾਂ ਤੋਂ ਬੜੇ ਦਾਅਵੇ ਕੀਤੇ, ਅਕਾਲੀ ਦਲ ਈਵਨ ਕਿ ਸੁਖਬੀਰ ਸਿੰਘ ਬਾਦਲ ਤੱਕ ਵੀ ਉਹਨਾਂ ਨੇ ਦਬਕੇ ਜਿਹੜੇ ਮਾਰੇ ਸੀ, ਇਸ ਨਾਲ ਅਕਾਲੀ ਦਲ ਸਾਡਾ ਹੈ, ਇਹ ਹੈ, ਉਹ ਹੈ। ਅਜੇ ਉਹ ਲਾਈਨ ਗੱਡੀ ਜਿਹੜੀ ਪਟੜੀ ਤੇ ਆਉਣ ਲੱਗੀ ਸੀ ਤੇ ਸੋਨੂ ਲੰਗਾਹ ਦਾ ਭਰਾ ਜਿਹੜਾ ਉੱਥੇ ਫੜਿਆ ਜਾਂਦਾ, ਸ਼ਿਮਲੇ ਫੜਿਆ ਜਾਂਦਾ।
ਹੂੰ
ਉੱਥੇ ਫੜਿਆ ਜਾਂਦਾ, ਉਸ ਦਾ ਪ੍ਰਭਾਵ ਵੀ ਕਿਤੇ ਨਾ ਕਿਤੇ ਪੈਣਾ। ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਉੱਤੇ ਇਸ ਵੇਲੇ ਅਜਿਹੀਆਂ ਮੁਸੀਬਤਾਂ ਨੇ ਕਿ ਜਿੱਥੇ ਇੱਕ ਉਹਨਾਂ 15 ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਵਰਸ਼ਨ ਦੇਣਾ, ਤੇ ਅਜਿਹੀ ਸਥਿਤੀ ਦੇ ਵਿੱਚ ਜਿਹੜਾ ਬੰਦਾ ਵਿਰੋਧੀ ਪਾਰਟੀ ਨੂੰ ਬੈਠੇ ਬਿਠਾਏ ਕਿਉਂ ਅਕਾਲੀ ਦਲ ਮੌਕਾ ਦਊਗਾ ਕਿ ਹਾਂ ਭਾਈ ਤੁਸੀਂ ਇਹ ਮੌਕਾ ਦਿਓ ਕਿ ਨਸ਼ੇ ਵਾਲੇ ਬੰਦਾ ਨਸ਼ਾ ਫੜਦਾ ਫੜਦਾ ਬੰਦਾ ਉੱਥੇ ਫੜਿਆ ਗਿਆ, ਸੋਨੂੰ ਲੰਗਾਹ ਦਾ ਬ੍ਰਦਰ ਜਿਹੜਾ ਸੀ ਉੱਥੇ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮੇਰਾ ਨਹੀਂ ਖਿਆਲ ਕਿ ਅਜਿਹਾ ਰਿਸਕ ਲੈ ਸਕੇ ਕਿ ਹਾਂ ਭਾਈ।
ਖੁਸ਼ਹਾਲਪੁਰ ਦਾ ਦਾਅ ਲੱਗੇਗਾ ਫਿਰ।
ਤੇ ਅੱਛਾ, ਹੁਣ ਖੁਸ਼ਹਾਲਪੁਰ ਦਾ ਦਾਅ ਲੱਗਦਾ, ਹੁਣ ਖੁਸ਼ਹਾਲਪੁਰ ਜਿਹੜੇ ਨੇ ਉਹਨਾਂ ਦੀ ਜਿਹੜੀ ਸ਼ਰਾਫਤ ਆ ਜਾਂ ਉਹਨਾਂ ਦੀ ਲੀਡਰੀ ਉਹੋ ਜਿਹੀ ਹੋ ਸਕਦਾ ਕਿ ਕਿਤੇ ਮਹੱਤਵਪੂਰਨ ਰੋਲ ਅਦਾ ਕਰਦੇ। ਮੈਨੂੰ ਵੀ ਇਸ ਤਰ੍ਹਾਂ ਲੱਗਦਾ ਕਿ ਸੁੱਚਾ ਸਿੰਘ, ਮੈਂ ਪੁਸ਼ਟੀ ਨਹੀਂ ਕਰ ਰਿਹਾ, ਜੋ ਸਥਿਤੀਆਂ ਦਾ ਉਹ ਤਕਾਜ਼ਾ ਹੈ ਜਾਂ ਜੋ ਨੈਰੇਟਿਵ ਸਿਰਜਿਆ ਜਾ ਸਕਦਾ, ਉਹਦੇ ਸੰਦਰਭ 'ਚ ਇਹੋ ਗੱਲ ਕਹੀ ਜਾ ਸਕਦੀ ਆ ਕਿ ਹੋ ਸਕਦਾ ਕਿ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਦਾ ਦਾਅ ਲੱਗ ਜੇ, ਕਿਉਂਕਿ ਇਹ ਜਿਹੜੀਆਂ ਦੋ ਚੀਜ਼ਾਂ ਨੇ ਇਹ ਲੰਗਾਹ ਪਰਿਵਾਰ ਦੇ ਜਿਹੜੀਆਂ ਖਿਲਾਫ ਜਾਂਦੀਆਂ ਨੇ।
ਜੀ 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 ਗੁਰੂ ਦਾ ਪ੍ਰਤਾਪ ਖੁਸ਼ਹਾਲਪੁਰ ਤੇ ਹੋ ਸਕਦਾ, ਹੋ ਸਕਦਾ ਜੀ।
ਹਾਂ, ਇਸ ਤਰ੍ਹਾਂ ਕਹਿ ਸਕਦੇ ਜੀ, ਬਿਲਕੁਲ ਹੋ ਸਕਦਾ, ਕਿਉਂਕਿ ਇਸ ਵੇਲੇ ਅਕਾਲੀ ਦਲ ਆਪਣੀ ਹੋਂਦ ਦੀ ਲੜਾਈ ਲੜਦਾ ਪਿਆ। ਅੱਜ ਤੱਕ ਕਦੇ ਵੀ ਅਕਾਲੀ ਦਲ ਨੇ ਬੇਅਦਬੀਆਂ ਦੇ ਮੁੱਦੇ ਦੇ ਉੱਤੇ ਇਨਸਾਫ ਦੀ ਗੱਲ ਜਿਹੜੀ ਉਹ ਕਦੇ ਨਹੀਂ ਸੀ ਕੀਤੀ।
ਜੀ।
ਅੱਜ ਬੀਬੀ ਜਗੀਰ ਕੌਰ ਇਹ ਕਹਿ ਰਹੀ ਹੈ ਕਿ ਹਾਂਜੀ ਬੇਅਦਬੀਆਂ ਦਾ ਇਨਸਾਫ ਹੋਣਾ ਚਾਹੀਦਾ। ਭਾਵ ਕਿ ਇਹੋ ਜਿਹੀਆਂ ਸਥਿਤੀਆਂ ਜਿਹੜੀਆਂ ਸਥਿਤੀਆਂ ਦੇ ਵਿੱਚ ਅਕਾਲੀ ਦਲ ਘਿਰਦਾ ਰਿਹਾ, ਨਸ਼ੇ ਦੇ ਇਲਜ਼ਾਮ ਜਿਹੜੇ ਨੇ ਕਿੱਥੋਂ ਤੋਂ ਲੈ ਕੇ ਕਿੱਥੋਂ, ਟੌਪ ਦੀ ਲੀਡਰਸ਼ਿਪ ਤੋਂ ਲੈ ਕੇ ਥੱਲੇ ਲੀਡਰ ਤੱਕ ਲੱਗਦੇ ਰਹੇ, ਤਾਂ ਉਹ ਸਾਰੇ ਸਿਨੈਰੀਓ ਦੇ ਵਿੱਚ ਜੇਕਰ ਸੁੱਚਾ ਸਿੰਘ ਲੰਗਾਹ ਦਾ ਬੇਟਾ ਫੜਿਆ ਜਾਂਦਾ ਤੇ ਅੱਜ ਤੱਕ ਡਰਾਈ ਨਹੀਂ ਉਹਨਾਂ ਨੇ ਕੀਤਾ।
ਹੂੰ ਹੂੰ ਹੂੰ
ਤੇ ਬਾਕੀ ਗੁਰਪ੍ਰਤਾਪ ਸਿੰਘ ਜਿਹੜਾ ਖੁਸ਼ਹਾਲਪੁਰ, ਜੇਕਰ ਉਹਨੂੰ ਟਿਕਟ ਮਿਲਦੀ ਆ, ਉਹ ਕਿੰਨੀ ਕੁ ਫਾਈਟ ਦੇ ਸਕਦੇ ਹੋ? ਤੁਸੀਂ ਪੰਥਕ ਧੜੇ ਦੀ ਗੱਲ ਕੀਤੀ,
ਨਹੀਂ, ਫਿਰ ਫੁੱਟ ਪਏਗੀ ਭਲਾ। ਫਿਰ ਅਕਾਲੀ ਦਲ ਜਿਹੜਾ ਹੈ, ਸਮਝ ਲਓ ਵੀ ਲੰਗਾਹ ਪਰਿਵਾਰ ਹੈ, ਆਪਣੇ ਉਹਦੇ ਸਮਰਥਕ ਨੇ, ਫਿਰ ਕਿਵੇਂ ਲੱਗਦਾ ਤੁਹਾਨੂੰ ਇਹ ਖੁੱਲ੍ਹ ਕੇ ਚੱਲਣ ਦੇ ਮੂਡ 'ਚ ਹੋਣਗੇ ਕਿ ਜਾਂ
ਨਹੀਂ ਖੁੱਲ੍ਹ ਕੇ ਚੱਲਣ ਵਾਲੀ ਤਾਂ ਗੱਲ ਜੇ ਹੁੰਦੀ ਤਾਂ ਫਿਰ ਦਲਜੀਤ ਸਿੰਘ ਚੀਮੇ ਦੇ ਹੱਕ ਦੇ ਵਿੱਚ ਵੀ ਖੁੱਲ੍ਹ ਕੇ ਚੱਲ ਪੈਣਾ ਸੀ। ਹੁਣ ਉਹ ਸਥਿਤੀਆਂ ਨਹੀਂ ਹੈਗੀਆਂ ਅਕਾਲੀ ਦਲ ਵਾਸਤੇ।
ਇਹ ਅਕਾਲੀ ਦਲ ਤੁਸੀਂ ਕਲੀਅਰ ਕਰ ਦਿੱਤਾ ਵੀ
ਉਹ ਸਥਿਤੀਆਂ ਜਿਹੜੀਆਂ ਨੇ, ਜਿਸ ਤਰੀਕੇ ਦੀ ਤੁਸੀਂ ਗੱਲ ਕਰਦੇ ਹੋ, ਸਥਿਤੀਆਂ ਨਹੀਂ ਹੈਗੀਆਂ।
ਤੇ ਬਾਹਰੋਂ ਕਿਸੇ ਨੂੰ ਉਤਾਰਨ ਤੇ ਇੱਕ ਤਜਰਬਾ ਕਰਕੇ ਦੇਖ ਲੈਣ ਜਾਂ ਕਿਸੇ ਹੋਰ ਨੂੰ।
ਹੋ ਸਕਦਾ ਇਹ ਵੀ ਪਤਾ ਲੱਗਾ ਸੀ ਬਿਕਰਮ ਸਿੰਘ ਮਜੀਠੀਆ ਦਾ ਨਾਮ ਵੀ ਵੱਜਦਾ ਸੀ ਕਿ ਬਿਕਰਮ ਸਿੰਘ ਮਜੀਠੀਆ ਵੀ ਇੱਥੇ ਆ ਸਕਦੇ, ਉਹਨਾਂ ਨੂੰ ਵੀ ਚਰਚਾਵਾਂ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਅਕਾਲੀ ਦਲ ਖਿਲਾਰ ਸਕਦਾ ਇੱਥੋਂ।
ਹੂੰ ਜੀ।
ਪਰ ਇਹ ਵੇਖਣ ਵਾਲੀ ਕਿ ਬਿਕਰਮ ਸਿੰਘ ਮਜੀਠੀਆ ਖਲੋਂਦੇ ਆ ਕਿ ਨਹੀਂ ਖਲੋਂਦੇ।
ਕੱਦ ਨਹੀਂ ਹੈ ਉਹ ਜੀਵਨ।
ਜਦੋਂ ਹਨੇਰੀ ਇੰਨੀ ਚੱਲ ਰਹੀ ਹੋਵੇ, ਜਦੋਂ ਹੋਂਦ ਦੀ ਲੜਾਈ ਅਕਾਲੀ ਦਲ ਲੜ ਰਿਹਾ, ਤਾਂ ਇਹੋ ਜਿਹੀ ਟੌਪ ਦੀ ਲੀਡਰਸ਼ਿਪ ਮੇਰਾ ਨਹੀਂ ਖਿਆਲ ਅੱਗੇ ਆਵੇ।
ਜੀ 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 ਨਹੀਂ, ਪਰ ਹਾਂ,
ਹੋ ਸਕਦਾ ਉਹ ਬਾਹਰੋਂ ਲੀਡਰ ਆ ਸਕਦਾ ਜੇ ਦਲਜੀਤ
ਨਹੀਂ ਆਣ ਕੇ ਮਦਦ ਕਰਨਗੇ, ਬਹਿ ਜਾਣਗੇ, ਇਲੈਕਸ਼ਨ ਲੜਾਉਣਗੇ, ਮਤਲਬ ਰਣਨੀਤੀਕਾਰ ਹੋ ਸਕਦੇ ਨੇ ਬਿਕਰਮਜੀਤ ਸਿੰਘ ਮਜੀਠੀਆ, ਪਰ ਇਹ ਨਹੀਂ ਹੋ ਸਕਦਾ ਕਿ ਟਿਕਟ ਤੇ ਲੜਨ, ਕਿਉਂਕਿ ਇੱਕ ਜਿਮਨੀ ਚੋਣ ਵਾਸਤੇ ਉਹਨਾਂ ਦੇ ਕੱਦ ਦੇ ਮੁਤਾਬਕ ਹੈ ਨਹੀਂ, ਇਹ ਗੱਲ ਨਹੀਂ ਹੈ।
ਕਿ ਉਹ ਆਪ ਲੜ। ਜੀ ਬਿਲਕੁਲ ਜੀ
ਆਮ ਆਦਮੀ ਪਾਰਟੀ ਦੇ ਵਿੱਚ ਅਸੀਂ ਪਹਿਲਾਂ ਹੀ ਚਰਚਾ ਕਰ ਚੁੱਕੇ ਹਾਂ ਵੀ ਜਿਹੜੇ ਗੁਰਦੀਪ ਸਿੰਘ ਰੰਧਾਵਾ ਨੇ ਹਲਕਾ ਇੰਚਾਰਜ ਨੇ, ਪਰ ਉਹਨਾਂ ਨੇ ਬਾਕਮਾਲ ਆਪਣੀ ਮਿਹਨਤ ਕੀਤੀ, ਲਗਾਤਾਰ ਮਿਹਨਤ ਕੀਤੀ ਤੇ ਨਤੀਜੇ ਜਿਹੜੇ ਸੀਗੇ ਵਿਧਾਨ ਸਭਾ ਤੋਂ ਕਿਤੇ ਅਪਗ੍ਰੇਡ ਨਤੀਜੇ ਜਿਹੜੇ ਆ ਕੇ ਸਾਨੂੰ ਲੋਕ ਸਭਾ ਦੇ ਵਿੱਚ ਦੇਖਣ ਨੂੰ ਮਿਲ ਗਏ ਨੇ।
ਜੀ
ਵੱਡੀ ਟੱਕਰ ਜਿਹੜੀ ਅਗਰ ਦੇਖੀ ਜਾ ਰਹੀ ਹੈ ਤੇ ਇਸ ਵੇਲੇ ਕਾਂਗਰਸ ਤੇ ਆਮ ਆਦਮੀ ਪਾਰਟੀ 'ਚ ਹੀ ਦੇਖੀ ਜਾ ਰਹੀ ਹੈਗੀ ਹੈ।
ਜੀ ਬਿਲਕੁਲ ਬਿਲਕੁਲ।
ਤੇ ਇਹਨਾਂ ਦੀ ਜਗ੍ਹਾ, ਕਿਉਂਕਿ ਜਿੱਥੇ ਪਾਰਟੀਆਂ ਦੀ ਗੱਲ ਕਰੀਏ ਆਪਾਂ ਤਾਂ ਭਗਵੰਤ ਮਾਨ ਔਰ ਕੇਜਰੀਵਾਲ ਜਿਹੜੇ ਨੇ ਜਾਂ ਸੰਦੀਪ ਪਾਠਕ ਨੇ ਜਿਹੜੇ, ਸੋ ਉਹਨਾਂ ਦੇ ਹੱਥ ਹੈ ਸਾਰੀਆਂ ਡੋਰਾਂ।
ਹੂੰ
ਤੁਹਾਨੂੰ ਕੀ ਲੱਗਦਾ ਹੈ ਜੀ ਕਿ ਜਿਹੜੇ ਗੁਰਦੀਪ ਸਿੰਘ ਨੇ ਉਹਨਾਂ ਤੇ ਭਰੋਸਾ ਕਰੇਗੀ ਪਾਰਟੀ, ਟਿਕਟ ਓਕੇ ਹੈ?
ਜੇਕਰ ਮੈਂ ਆਮ ਆਦਮੀ ਪਾਰਟੀ ਦੇ ਇਤਿਹਾਸ ਦੀ ਗੱਲ ਕਰਾਂ ਤੇ 2022 ਚ ਚੋਣ ਲੜਦੇ, 2024 ਆ ਗਿਆ, ਅੱਜ ਤੱਕ ਜਿਹੜੇ ਵਲੰਟੀਅਰਸ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਜੁੜਿਆ ਸੀ, ਉਹਨਾਂ ਨੂੰ ਉਹ ਸਥਾਨ ਮਿਲਿਆ ਨਹੀਂ ਜਿਹੜਾ ਮਿਲਣਾ ਚਾਹੀਦਾ ਸੀ।
ਜੀ,
ਜਦੋਂ ਜਿਮਨੀ ਚੋਣ ਹੁੰਦੀ ਆ, ਉਮੀਦਵਾਰ ਕੋਈ ਲਿਆ ਕੇ ਹੋਰ ਖੜਾ ਕਰ ਦਿੱਤਾ ਜਾਂਦਾ।
ਹੂੰ
ਖਾਸ ਤੌਰ ਤੇ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਆਹ ਜਿਹੜੀ ਚੋਣ ਹੋਈ ਹੈ ਲੋਕ ਸਭਾ ਦੀ, ਇਸ ਚੋਣ 'ਚ ਜਲੂਸ ਨਿਕਲ ਗਿਆ ਉਮੀਦਵਾਰ ਆਮ ਆਦਮੀ ਪਾਰਟੀ ਜਿੱਤ ਸੁਸ਼ੀਲ ਰਿੰਕੂ ਆਇਆ, ਸੁਸ਼ੀਲ ਰਿੰਕੂ ਟਿਕਟ ਸਮੇਤ ਭਾਜਪਾ 'ਚ ਚਲਾ ਗਿਆ।
ਜੀ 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 ਜੀ
ਸੋ ਕਹਿਣ ਦਾ ਅਰਥ ਆ ਕਿ ਹੁਣ ਸੰਦੀਪ ਪਾਠਕ ਦੀ ਤੁਸੀਂ ਗੱਲ ਕਰ ਰਹੇ, ਭਗਵੰਤ ਮਾਨ ਦੀ ਗੱਲ ਕਰ ਰਹੇ ਕਿ ਇਹ ਗੁਰਦੀਪ ਸਿੰਘ ਦੇ ਉੱਤੇ ਵਿਸ਼ਵਾਸ ਪ੍ਰਗਟ ਕਰਦੇ, ਪ੍ਰਸ਼ਨ ਤੇ ਇਹ ਕਰਨਾ ਤੇ ਚਾਹੀਦਾ, ਕਰਨਾ ਤੇ ਜ਼ਰੂਰ ਚਾਹੀਦਾ ਕਿ ਵਲੰਟੀਅਰਸ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਬੀਤੇ ਦਿਨ ਸੰਗਰੂਰ 'ਚ ਰੈਲੀ 'ਚ ਕਿਹਾ ਕਿ ਹਾਂ ਮੈਂ ਵਲੰਟੀਅਰ ਨੂੰ ਸਥਾਨ ਦੇਣਾ ਚਾਹੀਦਾ ਤੇ ਹੈਗਾ, ਪਰ ਇਸ ਵੇਲੇ ਭਗਵੰਤ ਮਾਨ ਵਾਸਤੇ ਲੜਾਈ ਇਸ ਜਿਮਨੀ ਚੋਣ ਨੂੰ ਜਿੱਤਣ ਦੀ ਹੈ,
ਜੀ ਹੂੰ ਹੂੰ ਜਿੱਤਣ ਦੀ ਹੈ, ਬਿਲਕੁਲ ਜਿੱਤਣ ਦੀ।
ਵਲੰਟੀਅਰ ਨੂੰ ਖੁਸ਼ ਕਰਨ ਦੀ ਜਾਂ ਨਾ ਖੁਸ਼ ਕਰਨ ਦੀ ਨਹੀਂ ਆ। ਤਾਂ ਇਹਦੇ ਵਾਸਤੇ ਹੋ ਸਕਦਾ ਕਿ ਬਾਹਰੋਂ ਵੀ ਉਮੀਦਵਾਰ ਲੈ ਕੇ ਆ ਜਾਣ ਕਿ ਕਦਾਵਰ ਨੇਤਾ ਜਿਹੜਾ
ਅਣਖੀ ਸਾਹਿਬ, ਜਲੰਧਰ ਵਾਲਾ ਫਾਰਮੂਲਾ ਇੱਥੇ ਚੱਲੇਗਾ ਵੀ ਤੁਸੀਂ ਐਮਐਲਏ ਦਿਓ ਤਾਂ ਮੈਂ ਮੰਤਰੀ ਦਿਆਂ?
ਨਹੀਂ, ਇੱਥੇ ਉਹ ਫਾਰਮੂਲਾ ਮੈਨੂੰ ਨਹੀਂ ਲੱਗਦਾ ਚੱਲੇ, ਕਿਉਂਕਿ ਤਿੰਨ ਫਿਰ ਹੋਰ ਨੇ, ਫਿਰ ਤਿੰਨਾਂ ਦੇ ਥਾਂ ਤੇ ਕਿੱਦਾਂ ਕਰਨਗੇ?
ਹੂੰ ਹਾਂ,
ਸੀਟਾਂ ਸਾਰੀਆਂ ਜਿਹੜੀਆਂ ਉੱਥੇ 17 ਨੇ, ਜਿਹਨਾਂ ਚੋਂ 13 ਤੇ ਭਰੀਆਂ ਪਈਆਂ ਨੇ, ਚਾਰ ਫਿਰ ਚਾਰੇ ਥੋੜ੍ਹਾ ਬਣਾ ਦੇਣਗੇ। ਫਿਰ ਜਿਹੜੇ ਬਾਕੀ ਨੇਤਾ ਨੇ, ਜਿਹੜੇ ਆਮ ਵਿਧਾਇਕ ਨੇ, ਉਹ ਫਿਰ ਗਲਤੀ ਕਰਕੇ ਜਿੱਤ ਗਏ।
ਠੀਕ ਹੈ, ਠੀਕ ਹੈ,
ਉਹਨਾਂ ਨੇ ਗਲਤੀ ਕਰ ਲਈ ਕਿ ਜਿਹੜੀ ਮਤਲਬ ਉਹ ਜਿਮਨੀ ਚੋਣ ਉਹਨਾਂ ਨੇ ਪਹਿਲਾਂ ਚੋਣਾਂ 2022 ਦੀਆਂ ਲੜਦੀਆਂ। ਭਗਵੰਤ ਮਾਨ ਦਾ ਫਾਰਮੂਲਾ ਉੱਥੇ ਚੱਲ ਸਕਦਾ, ਮੇਰਾ ਨਹੀਂ ਖਿਆਲ ਗਿੱਦੜਬਾਹੇ, ਮਤਲਬ ਮੰਨ ਲਓ ਕਿ ਡੇਰਾ ਬਾਬਾ ਨਾਨਕ ਕਰ ਦਿੰਦੇ ਆ, ਫਿਰ ਗਿੱਦੜਬਾਹਾ ਨਾ ਕਰਨਗੇ, ਫਿਰ ਚੱਬੇਵਾਲ ਵੀ ਕਰਨਾ ਪਊਗਾ ਜੀ।
ਜੀ ਜੀ ਜੀ। ਕੋਈ ਅਣਖੀ ਸਾਹਿਬ, ਠੀਕ ਹੈ, ਅਣਖੀ ਸਾਹਿਬ, ਕੋਈ ਆਜ਼ਾਦ ਵੀ ਅਗਰ ਮੰਨ ਲਓ ਜਿਮਨੀ ਚੋਣ ਲੜਨ ਦਾ ਮੂਡ ਰੱਖਦਾ ਹੈ ਤੇ ਜਾਂ ਫਿਰ ਬੀਜੇਪੀ ਹੈ, ਕਿੱਥੇ ਕੁ ਇਹਨਾਂ ਨੂੰ ਨਾਪ ਦਿਓ, ਕਿੱਥੇ ਕੁ ਰੱਖ ਦਿਓ?
ਦੇਖੋ, ਬੀਜੇਪੀ ਦਾ ਤਾਂ ਸੰਬੰਧੀ ਅਸੀਂ ਰਵੀਕਰਨ ਸਿੰਘ ਕਾਹਲੋਂ ਦੀ ਜਿਹੜੀ ਉਹ ਗੱਲ ਕਰ ਚੁੱਕੇ ਹਾਂ ਕਿ ਇਹ ਬੀਜੇਪੀ ਦੇ ਜੇ ਆਉਂਦੇ ਆ ਤੇ ਬੀਜੇਪੀ ਦੇ ਕਾਰਡ ਤੇ ਲੜਨਗੇ।
ਹੂੰ
ਆਜ਼ਾਦ ਉਮੀਦਵਾਰ ਜੇਕਰ ਆਉਂਦਾ ਤਾਂ ਖਾਸ ਤੌਰ ਤੇ ਫਰੀਦਕੋਟ ਔਰ ਹਲਕਾ ਖਡੂਰ ਸਾਹਿਬ ਤੋਂ ਜਿਸ ਤਰੀਕੇ ਨਾਲ ਦੋ ਉਮੀਦਵਾਰ ਜਿੱਤੇ, ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ, ਉਸ ਤੋਂ ਬਾਅਦ ਅਸੀਂ ਕਹਿ ਸਕਦੇ ਕਿ ਰੈਡੀਕਲ ਜਿਹੜੇ ਸੋਚ ਵਾਲੇ ਬੰਦੇ ਨੇ ਉਹ ਜ਼ਰੂਰ ਐਕਟਿਵ ਜਿਹੜੇ ਆ ਉਹ ਹੋ ਰਹੇ ਆ।
ਜੀ ਜੀ।
ਤਾਂ ਇੱਥੋਂ ਭਾਈ ਸਤਵੰਤ ਸਿੰਘ ਦਾ ਭਤੀਜੇ ਦੇ ਸੰਬੰਧੀ ਚਰਚਾਵਾਂ ਸੀ।
ਨਹੀਂ, ਉਹਨਾਂ ਵੱਲੋਂ ਇਹ ਵੀ ਚਰਚਾ ਜ਼ੋਰਾਂ ਤੇ ਹੈ ਵੀ ਸ਼ਾਇਦ ਇੱਥੇ ਇੰਟਰਸਟ ਉਹੋ ਜਿਹਾ ਨਹੀਂ ਦਿਖਾ ਰਹੇ, ਕਾਰਨ ਕਿ ਇੱਥੇ ਕਿਤੇ ਮੀਟਿੰਗਾਂ ਉਹਨਾਂ ਦੀਆਂ ਨਹੀਂ ਦੇਖਣ ਨੂੰ ਮਿਲੀਆਂ, ਪਰ ਗਿੱਦੜਬਾਹੇ ਵਾਲੀ ਸਾਈਡ ਤੇ ਉਹ ਟਰਾਈ ਕਰਨ ਦੇ ਮੂਡ ਦੇ ਵਿੱਚ ਨੇ। ਪਰ ਇੱਥੇ ਦਾ ਇੱਕ ਮੈਂ ਤੁਹਾਨੂੰ ਇੱਕ ਧਮਾਕੇਦਾਰ ਜ਼ਰੂਰ ਦੱਸ ਦਿੰਦਾ ਕਿ ਸ਼ਹੀਦ ਕੇਹਰ ਸਿੰਘ, ਜਿਨ੍ਹਾਂ ਦਾ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਉਹਨਾਂ ਦੇ ਨਾਲ ਬਿਲਕੁਲ ਨਾਂ ਜੁੜਿਆ ਹੋਇਆ, ਤਾਂ ਉਹ ਕੇਹਰ ਸਿੰਘ ਜਿਨ੍ਹਾਂ ਨੇ ਸ਼੍ਰੀਮਤੀ ਇੰਦਰਾ ਗਾਂਧੀ ਦੇ ਉਸ ਸਮੇਂ ਕਤਲ ਕੀਤਾ ਸੀਗਾ, ਸੋ ਉਹਨਾਂ ਦੇ ਬੇਟੇ ਜਿਹੜੇ ਸਤਵੰਤ ਸਿੰਘ ਨੇ, ਉਹਨਾਂ ਦੀ ਮੈਂ ਤੁਹਾਨੂੰ ਇਹ ਬੜੀ breaking news ਦੇ ਰਿਹਾ ਕਿ ਉਹਨਾਂ ਦੇ ਚਾਂਸਸ ਨੇ, ਉਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਗਤੀਵਿਧੀਆਂ ਸਟਾਰਟ ਹੋਈਆਂ ਨੇ।
ਜੀ ਜੀ ਜੀ।
ਹੋ ਸਕਦਾ ਹੈ ਕਿ ਉਹ ਅਗਰ ਇੱਥੇ ਆਣ ਕੇ, ਜਿੱਦਾਂ ਤੁਸੀਂ ਰੈਡੀਕਲ ਦੱਸਿਆ ਕਿ ਐਕਟਿਵ ਹੋ ਚੁੱਕੇ ਨੇ, ਉਹ ਸੋਚ ਵਾਲੇ ਐਕਟਿਵ ਹੋ ਚੁੱਕੇ ਨੇ, ਅਗਰ ਉਹ ਆਣ ਕੇ ਸਤਵੰਤ ਸਿੰਘ, ਇੱਕ ਸਤਵੰਤ ਸਿੰਘ ਆ ਜਿਹੜੇ ਸ਼ਹੀਦ ਹੋ ਗਏ ਨੇ ਅਗਵਾਨ 'ਚ ਨੇ, ਦੂਜਾ ਸਤਵੰਤ ਸਿੰਘ ਆਣ ਕੇ ਉਸ ਚੀਜ਼ ਨੂੰ ਕੈਸ਼ ਕਰ ਸਕਦਾ, ਫਿਰ ਇਹਨਾਂ ਦੀ ਖੇਡ ਵਿਗੜ ਸਕਦੀ ਆਮ ਆਦਮੀ ਪਾਰਟੀ ਵਾਲਿਆਂ ਦੀ, ਕਾਂਗਰਸ ਦੀ, ਕਿਸੇ ਦੀ?
ਨਹੀਂ, ਮੈਨੂੰ ਜੋ ਲੱਗਦਾ ਕਿ ਬੇਸ਼ੱਕ ਇਸ ਤਰ੍ਹਾਂ ਦੀਆਂ ਸਥਿਤੀਆਂ ਨਹੀਂ ਬਣ ਸਕਦੀਆਂ। ਕਾਰਨ ਉਸ ਦਾ ਕੀ ਹੈ? ਕਿਉਂਕਿ ਜੇਕਰ ਅੰਮ੍ਰਿਤਪਾਲ ਦੇ ਸੰਦਰਭ 'ਚ ਤੁਸੀਂ ਗੱਲ ਕਰ ਲਓ ਜਾਂ ਸਰਬਜੀਤ ਦੇ ਸੰਦਰਭ 'ਚ ਗੱਲ ਕਰ ਲਓ, ਉਹ ਅਸੀਂ ਇੱਕ ਵੇਗ ਸੀ ਜਿਹੜਾ ਉਹ ਵੇਗ ਲੋਕਾਂ ਨੇ ਪਾਤੀ, ਟੁੱਟ ਕੇ ਵੋਟ ਪਾਤੀ ਕਿ ਦੂਜੇ ਪਾਸੇ ਰਾਜਨੀਤੀ ਵੀ ਬਹੁਤ ਕੁਝ ਹੋਈ।
ਠੀਕ ਹੈ,
ਹਲਕਾ ਖਡੂਰ ਸਾਹਿਬ ਤੋਂ ਕੇਵਲ ਅੰਮ੍ਰਿਤਪਾਲ ਇਸ ਕਰਕੇ ਨਹੀਂ ਜਿੱਤਿਆ ਕਿ ਹਾਂ ਵੀ ਉਹ ਨਸ਼ੇ ਛਡਾਓ, ਇਹ ਬਹੁਤ ਕੁਝ ਇਦਾਂ ਦਾ ਹੋਇਆ ਜਿਹੜੇ ਪਰਦੇ ਦੇ ਪਿੱਛੇ ਕਿ ਕੁਲਵੀਰ ਜੀਰਾ ਨਹੀਂ ਜਿੱਤਣਾ ਚਾਹੀਦਾ, ਬਾਕੀ ਇਹਨੂੰ ਜਿਤਾ ਦਿਓ।
ਠੀਕ ਹੈ,
ਆਦੇਸ਼ ਪ੍ਰਤਾਪ ਕੈਰੋਂ ਕਹਿੰਦਾ ਸੀ ਵਿਰਸਾ ਸਿੰਘ ਵਲਟੋਹਾ ਜਿੱਤੇ, ਇਹਨੂੰ ਜਿਤਾ ਦਿਓ।
ਠੀਕ ਹੈ ਜੀ।
ਬਾਕੀ ਇੱਥੇ ਜਿਹੜੀ ਸਥਿਤੀ ਹੈ, ਇੱਥੇ ਉਦਾਂ ਦੀ ਸਥਿਤੀ ਨਹੀਂ। ਹਾਂ, ਉਹ ਫਾਈਟ ਜ਼ਰੂਰ ਦੇ ਸਕਦੇ ਡੇਰਾ ਬਾਬਾ ਨਾਨਕ ਪੰਥਕ ਹਲਕਾ ਤਾਂ ਇਹ ਮੈਨੂੰ ਨਹੀਂ ਲੱਗਦਾ ਕਿ ਕਹਿ ਦਈਏ, ਪਰ ਹਾਂ ਥੋੜ੍ਹੀ ਬਹੁਤੀ ਉਹ ਨੁਕਸਾਨ ਜਿਹੜਾ ਉਹ ਕਾਂਗਰਸ ਪਾਰਟੀ ਨੂੰ, ਖਾਸ ਤੌਰ ਤੇ ਅਕਾਲੀ ਦਲ ਨੂੰ ਤਾਂ ਪਹੁੰਚਾਉਣਗੇ। ਦੂਜੀਆਂ ਪਾਰਟੀਆਂ ਦੇ ਸੰਦਰਭ 'ਚ ਆਪਾਂ ਕੁਝ ਕਹਿ ਨਹੀਂ ਸਕਦੇ।
ਹੂੰ ਹੂੰ
ਕਾਂਗਰਸ ਦੀ ਸਥਿਤੀ ਵੋਟ ਬੈਂਕ ਜਿਹੜਾ ਸੁਖਜਿੰਦਰ ਸਿੰਘ ਰੰਧਾਵੇ ਦੇ ਨਾਲ ਹੈ ਹੀ ਹੈਗਾ। ਆਮ ਆਦਮੀ ਪਾਰਟੀ ਨਵੀਆਂ ਸਥਿਤੀਆਂ ਕ੍ਰੀਏਟ ਕਰ ਰਹੀ ਆ ਤੇ ਇੱਕ ਕੇਹਰ ਸਿੰਘ ਦੇ ਬੇਟਾ ਜੇ ਕੋਈ ਵੀ ਸਤਵੰਤ ਸਿੰਘ ਹੁਣ ਜਿਹੜੇ ਅੱਗੇ ਹੁੰਦੇ ਨੇ, ਇੱਥੇ ਆਣ ਕੇ ਫਾਈਟ ਦੇਣਾ ਉਹਨਾਂ ਵਾਸਤੇ ਜਿਹੜਾ ਔਖਾ ਹੋਊਗਾ, ਐਡਾ ਸੌਖਾ ਨਹੀਂ ਹੋ ਸਕਦਾ ਜੀ।
ਜੀ ਜੀ ਹੂੰ ਬਹੁਤ ਬਹੁਤ ਸ਼ੁਕਰੀਆ ਮਨਜੀਤ ਸਿੰਘ ਅਣਖੀ ਜੀ। ਸੋ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਮਨਜੀਤ ਸਿੰਘ ਅਣਖੀ। ਡੇਰਾ ਬਾਬਾ ਨਾਨਕ ਦੀ ਜ਼ਿਮਨੀ ਚੋਣ ਨਾਲ ਜੁੜੇ ਹਰੇਕ ਮੁੱਦੇ ਨੂੰ ਬੜੀ ਬਾਰੀਕੀ ਦੇ ਨਾਲ, ਬੜੀ ਸੰਜੀਦਗੀ ਦੇ ਨਾਲ ਤੁਹਾਡੇ ਰੂਬਰੂ ਕੀਤਾ, ਤੁਹਾਡੇ ਸਾਹਮਣੇ ਰੱਖਿਆ। ਹਰੇਕ ਪਾਰਟੀ ਦਾ ਪੱਖ ਇਹਨਾਂ ਨੇ ਆਈਨੇ ਦੇ ਵਾਂਗੂ ਸਾਫ਼ ਸ਼ੀਸ਼ੇ ਤੇ ਜਿੱਦਾਂ ਲਿਖਿਆ ਹੋਇਆ ਸਾਫ਼ ਦਿਖਾ ਦਿੰਦੇ ਨੇ, ਉੱਦਾਂ ਦੱਸ ਦਿੱਤਾ ਕਿ ਕਿਹੜੀ ਪਾਰਟੀ ਦੀ ਫਾਈਟ ਹੈ, ਕਿਹਦੇ ਅੱਗੇ ਜਾ ਸਕਦੇ, ਕੌਣ ਪਿੱਛੇ ਜਾ ਸਕਦਾ ਤੇ ਕਿਹਨਾਂ ਦੇ ਵਿੱਚ ਟੱਕਰ ਤੇ ਕਿਹਨਾਂ 'ਚ ਫੁੱਟ ਪਏਗੀ। ਅਣਖੀ ਸਾਹਿਬ ਜੀ, ਦਿਓ ਇਜਾਜ਼ਤ।
ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਅਣਖੀ ਸਾਹਿਬ ਤੁਹਾਡਾ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.